ਇੱਕ ਬੜਾ ਚਿੰਤਾ ਦਾ ਵਿਸ਼ਾ ਵਾ, ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਕਿ ਦੇਸ਼ ਵਿਰੋਧੀ, ਸਮਾਜ ਵਿਰੋਧੀ ਨਰੈਣ ਸਿੰਘ ਚੌੜਾ ਨੂੰ ਦੋ ਤਿੰਨ ਦਿਨ ਪਹਿਲਾਂ ਜ਼ਮਾਨਤ ਮਿਲੀ ਆ। ਇਸ ਕਰਕੇ ਨਹੀਂ ਮੈਂ ਪੋਸਟ ਪਾ ਰਿਹਾ ਕਿ ਉਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਜਾਂ ਮੇਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਕੋਈ ਹੇਜ ਆ। ਮੈਂ ਇਸ ਕਰਕੇ ਪੋਸਟ ਸਾਂਝੀ ਕਰ ਰਿਹਾ ਕਿ ਇਹੋ ਜਿਹੇ ਸਮਾਜ ਵਿਰੋਧੀ ਅਨਸਰ ਜਦੋਂ ਬਾਹਰ ਆ ਕੇ ਤੇ ਫਿਰ ਸਾਡੇ ਜਿਹੜਾ ਵਾ ਦੇਸ਼ ਪੰਜਾਬ ਨੂੰ ਗੰਦਲਾ ਕਰਨ ਦੀ ਕੋਸ਼ਿਸ਼ ਕਰਨਗੇ। ਮੈਂ ਇਸ ਕਰਕੇ ਤੁਹਾਡੇ ਨਾਲ ਪੋਸਟ ਜਿਹੜੀ ਜਿਹੜੀ ਹੈ ਸਾਂਝੀ ਕਰ ਰਿਹਾ। ਜਿਸ ਬੰਦੇ ਨੇ ਦਰਬਾਰ ਸਾਹਿਬ ਦੇ ਬਾਹਰ ਸ਼ਰੇਆਮ ਗੋਲੀ ਚਲਾਈ ਹੋਵੇ, ਸਾਰੇ ਵਿਸ਼ਵ ਨੇ ਲਾਈਵ ਦੇਖਿਆ ਹੋਵੇ, ਤਾਂ ਉਹਨੂੰ ਇੰਨੀ ਜਲਦੀ ਜ਼ਮਾਨਤ ਮਿਲ ਜਾਣਾ ਇੱਕ ਅਚੰਭੇ ਵਾਲੀ ਗੱਲ ਆ। ਇੱਕ ਮਾਰੂ ਹਥਿਆਰ ਨੌਂ ਐਮ ਐਮ ਦਾ, ਜਿਹਨੂੰ ਅਸੀਂ ਗਲੌਕ ਕਹਿੰਦੇ ਆ, ਉਹਦੇ ਰਾਹੀਂ ਗੋਲੀ ਚੱਲੀ ਹੋਵੇ ਤੇ ਉਹ ਹਥਿਆਰ ਸਿਰਫ ਤੇ ਸਿਰਫ ਦੇਸ਼ ਦੇ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਕੋਲ ਜਾਂ ਸਟੇਟ ਦੀ ਪੁਲਿਸ ਦੇ ਕੋਲ ਆ, ਇਹ ਉਸ ਵੈਪਨ ਦੇ ਨਾਲ ਗੋਲੀ ਚੱਲੀ। ਤੇ ਮੈਂ ਕੁਝ ਦਿਨ ਪਹਿਲਾਂ ਪੜ੍ਹ ਰਿਹਾ ਸੀ ਕਿ ਇੱਕ ਮੋਹਾਲੀ ਦੀ ਅਦਾਲਤ ਨੇ ਉਸ ਬੰਦੇ ਨੂੰ ਇਸ ਕਰਕੇ ਜ਼ਮਾਨਤ ਨਹੀਂ ਦਿੱਤੀ ਕਿ ਉਹਦੇ ਕੋਲੋਂ ਕੁਝ ਗਰਮ ਖਿਆਲੀ ਕਿਤਾਬਾਂ ਮਿਲੀਆਂ। ਪਰ ਜਿਸ ਬੰਦੇ ਕੋਲੋਂ ਨੌਂ ਐਮ ਐਮ ਦਾ ਪਿਸਤੌਲ ਮਿਲਿਆ ਹੋਵੇ, ਬੰਦੇ ਗਵਾਹ ਹੋਣ, ਸ਼ਰੇਆਮ ਸਾਰਾ ਕੁਝ ਹੋਇਆ ਹੋਵੇ, ਤੇ ਉਹਨੂੰ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਵਾ, ਸਰਕਾਰ ਨੇ ਕੇਸ ਨੂੰ ਇਨਵੈਸਟੀਗੇਟ ਚੰਗੀ ਤਰ੍ਹਾਂ ਨਹੀਂ ਕੀਤਾ ਕਿ ਇੱਥੋਂ ਤੱਕ ਵੀ ਨਹੀਂ ਪਤਾ ਕੀਤਾ ਗਿਆ ਕਿ ਉਹ ਵੈਪਨ ਉਸ ਬੰਦੇ ਨੇ ਪ੍ਰੋਕਿਉਰ ਕਿੱਥੋਂ ਕੀਤਾ, ਤੇ ਉਹ ਬੰਦਾ ਬੜੇ ਸ਼ਰੇਆਮ ਜ਼ਮਾਨਤ ਤੇ ਬਾਹਰ ਆਇਆ। ਲੋਕ ਉਹਦਾ ਸਵਾਗਤ ਕਰ ਰਹੇ ਨੇ ਤੇ ਪੰਜਾਬ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਬਹੁਤ ਨਾਜ਼ੁਕ ਦੌਰ ਚੋਂ ਗੁਜ਼ਰ ਰਹੇ ਨੇ। ਗੈਂਗਸਟਰ ਜਿਹੜੇ ਨੇ ਉਹ ਸ਼ਰੇਆਮ ਲੋਕਾਂ ਕੋਲੋਂ ਫਿਰੌਤੀਆਂ ਮੰਗ ਰਹੇ ਨੇ, ਲੋਕਾਂ ਕੋਲੋਂ ਗੋਲੀਆਂ ਚ ਵੱਜ ਰਹੀਆਂ ਨੇ, ਮਾਵਾਂ ਦੇ ਪੁੱਤ ਕਤਲ ਹੋ ਰਹੇ ਨੇ। ਪਰ ਇਹੋ ਜਿਹੇ ਸਾਜ਼ਿਸ਼ਕਰਤਾ, ਕਿਉਂਕਿ ਇਸ ਬੰਦੇ ਤੇ ਪਹਿਲੋਂ ਹੀ ਮੇਰਾ ਖਿਆਲ ਹੈ ਕਿ ਤੀਹ ਤੋਂ ਪੈਂਤੀ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਭਾਵੇਂ ਇਹਨੂੰ ਜ਼ਮਾਨਤ ਮਿਲ ਗਈ ਆ, ਪਰ ਇਸ ਵਾਰੀ ਇਸ ਬੰਦੇ ਕੋਲੋਂ ਜੋ ਇਹਨੇ ਸਾਨੂੰ ਸਿਰੇ ਚੜ੍ਹਾ ਦਿੱਤਾ ਵਾ, ਤੇ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ, ਪਤਾ ਨਹੀਂ ਕਿਹੜੀ ਮਜਬੂਰੀ ਕਰਕੇ ਇਹੋ ਜਿਹਾ ਜਿਹੜਾ ਦੇਸ਼ ਵਿਰੋਧੀ ਅਨਸਰ ਆ ਨਰੈਣ ਸਿੰਘ ਚੌੜਾ, ਇਹਦੀ ਜ਼ਮਾਨਤ ਜਿਹੜੀ ਆ ਹੋਣ ਦਿੱਤੀ ਗਈ ਆ, ਕੋਈ ਵਿਰੋਧ ਨਹੀਂ ਕੀਤਾ ਗਿਆ। ਕਿਉਂਕਿ ਨਰੈਣ ਸਿੰਘ ਚੌੜਾ ਉਹ ਵਿਅਕਤੀ ਆ ਜਿਹੜਾ ਪਾਕਿਸਤਾਨ ਦੀ ਜਿਹੜੀ ਏਜੰਸੀ ਆ I S I, ਉਹਦੇ ਹੱਥਾਂ ਦੇ ਵਿੱਚ ਖੇਡਦਾ ਵਾ ਤੇ ਸਾਡੇ ਦੇਸ਼ ਭਾਰਤ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਕਦੀ ਵੀ ਇਹਨੇ ਕਸਰ ਨਹੀਂ ਛੱਡੀ। ਇਹੋ ਜਿਹੇ ਬੰਦਿਆਂ ਦੀ ਅਸਲੀ ਥਾਂ ਜੇਲ੍ਹ ਆ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ। ਇੱਕ ਬੜਾ ਚਿੰਤਾ ਦਾ ਵਿਸ਼ਾ ਵਾ, ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਕਿ ਦੇਸ਼ ਵਿਰੋਧੀ, ਸਮਾਜ ਵਿਰੋਧੀ ਨਰੈਣ ਸਿੰਘ ਚੌੜਾ ਨੂੰ ਦੋ ਤਿੰਨ ਦਿਨ ਪਹਿਲਾਂ ਜ਼ਮਾਨਤ ਮਿਲੀ ਆ।
ਇਸ ਕਰਕੇ ਨਹੀਂ ਮੈਂ ਪੋਸਟ ਪਾ ਰਿਹਾ ਕਿ ਉਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਜਾਂ ਮੇਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਕੋਈ ਹੇਜ ਆ। ਮੈਂ ਇਸ ਕਰਕੇ ਪੋਸਟ ਸਾਂਝੀ ਕਰ ਰਿਹਾ ਕਿ ਇਹੋ ਜਿਹੇ ਸਮਾਜ ਵਿਰੋਧੀ ਅਨਸਰ ਜਦੋਂ ਬਾਹਰ ਆ ਕੇ ਤੇ ਫਿਰ ਸਾਡੇ ਜਿਹੜਾ ਵਾ ਦੇਸ਼ ਪੰਜਾਬ ਨੂੰ ਗੰਦਲਾ ਕਰਨ ਦੀ ਕੋਸ਼ਿਸ਼ ਕਰਨਗੇ। ਮੈਂ ਇਸ ਕਰਕੇ ਤੁਹਾਡੇ ਨਾਲ ਪੋਸਟ ਜਿਹੜੀ ਜਿਹੜੀ ਹੈ ਸਾਂਝੀ ਕਰ ਰਿਹਾ। ਜਿਸ ਬੰਦੇ ਨੇ ਦਰਬਾਰ ਸਾਹਿਬ ਦੇ ਬਾਹਰ ਸ਼ਰੇਆਮ ਗੋਲੀ ਚਲਾਈ ਹੋਵੇ, ਸਾਰੇ ਵਿਸ਼ਵ ਨੇ ਲਾਈਵ ਦੇਖਿਆ ਹੋਵੇ, ਤਾਂ ਉਹਨੂੰ ਇੰਨੀ ਜਲਦੀ ਜ਼ਮਾਨਤ ਮਿਲ ਜਾਣਾ ਇੱਕ ਅਚੰਭੇ ਵਾਲੀ ਗੱਲ ਆ। ਇੱਕ ਮਾਰੂ ਹਥਿਆਰ ਨੌਂ ਐਮ ਐਮ ਦਾ, ਜਿਹਨੂੰ ਅਸੀਂ ਗਲੌਕ ਕਹਿੰਦੇ ਆ, ਉਹਦੇ ਰਾਹੀਂ ਗੋਲੀ ਚੱਲੀ ਹੋਵੇ ਤੇ ਉਹ ਹਥਿਆਰ ਸਿਰਫ ਤੇ ਸਿਰਫ ਦੇਸ਼ ਦੇ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਕੋਲ ਜਾਂ ਸਟੇਟ ਦੀ ਪੁਲਿਸ ਦੇ ਕੋਲ ਆ। ਇਹ ਉਸ ਵੈਪਨ ਦੇ ਨਾਲ ਗੋਲੀ ਚੱਲੀ। ਤੇ ਮੈਂ ਕੁਝ ਦਿਨ ਪਹਿਲਾਂ ਪੜ੍ਹ ਰਿਹਾ ਸੀ ਕਿ ਇੱਕ ਮੋਹਾਲੀ ਦੀ ਅਦਾਲਤ ਨੇ ਉਸ ਬੰਦੇ ਨੂੰ ਇਸ ਕਰਕੇ ਜ਼ਮਾਨਤ ਨਹੀਂ ਦਿੱਤੀ ਕਿ ਉਹਦੇ ਕੋਲੋਂ ਕੁਝ ਗਰਮ ਖਿਆਲੀ ਕਿਤਾਬਾਂ ਮਿਲੀਆਂ। ਪਰ ਜਿਸ ਬੰਦੇ ਕੋਲੋਂ ਨੌਂ ਐਮ ਐਮ ਦਾ ਪਿਸਤੌਲ ਮਿਲਿਆ ਹੋਵੇ, ਬੰਦੇ ਗਵਾਹ ਹੋਣ, ਸ਼ਰੇਆਮ ਸਾਰਾ ਕੁਝ ਹੋਇਆ ਹੋਵੇ, ਤੇ ਉਹਨੂੰ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਵਾ, ਸਰਕਾਰ ਨੇ ਕੇਸ ਨੂੰ ਇਨਵੈਸਟੀਗੇਟ ਚੰਗੀ ਤਰ੍ਹਾਂ ਨਹੀਂ ਕੀਤਾ ਕਿ ਇੱਥੋਂ ਤੱਕ ਵੀ ਨਹੀਂ ਪਤਾ ਕੀਤਾ ਗਿਆ ਕਿ ਉਹ ਵੈਪਨ ਉਸ ਬੰਦੇ ਨੇ ਪ੍ਰੋਕਿਉਰ ਕਿੱਥੋਂ ਕੀਤਾ, ਤੇ ਉਹ ਬੰਦਾ ਬੜੇ ਸ਼ਰੇਆਮ ਜ਼ਮਾਨਤ ਤੇ ਬਾਹਰ ਆਇਆ। ਲੋਕ ਉਹਦਾ ਸਵਾਗਤ ਕਰ ਰਹੇ ਨੇ ਤੇ ਪੰਜਾਬ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਬਹੁਤ ਨਾਜ਼ੁਕ ਦੌਰ ਚੋਂ ਗੁਜ਼ਰ ਰਹੇ ਨੇ। ਗੈਂਗਸਟਰ ਜਿਹੜੇ ਨੇ ਉਹ ਸ਼ਰੇਆਮ ਲੋਕਾਂ ਕੋਲੋਂ ਫਿਰੌਤੀਆਂ ਮੰਗ ਰਹੇ ਨੇ, ਲੋਕਾਂ ਕੋਲੋਂ ਗੋਲੀਆਂ ਵੱਜ ਰਹੀਆਂ ਨੇ, ਮਾਵਾਂ ਦੇ ਪੁੱਤ ਕਤਲ ਹੋ ਰਹੇ ਨੇ। ਪਰ ਇਹੋ ਜਿਹੇ ਸਾਜ਼ਿਸ਼ ਕਰਤਾ, ਕਿਉਂਕਿ ਇਸ ਬੰਦੇ ਤੇ ਪਹਿਲੋਂ ਹੀ ਮੇਰਾ ਖਿਆਲ ਹੈ ਕਿ ਤੀਹ ਤੋਂ ਪੈਂਤੀ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚ ਭਾਵੇਂ ਇਹਨੂੰ ਜ਼ਮਾਨਤ ਮਿਲ ਗਈ ਆ, ਪਰ ਇਸ ਵਾਰੀ ਇਸ ਬੰਦੇ ਕੋਲੋਂ ਜੋ ਇਹਨੇ ਸਾਨੂੰ ਸਿਰੇ ਚੜ੍ਹਾ ਦਿੱਤਾ ਵਾ, ਤੇ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ, ਪਤਾ ਨਹੀਂ ਕਿਹੜੀ ਮਜਬੂਰੀ ਕਰਕੇ ਇਹੋ ਜਿਹਾ ਜਿਹੜਾ ਦੇਸ਼ ਵਿਰੋਧੀ ਅਨਸਰ ਆ ਨਰੈਣ ਸਿੰਘ ਚੌੜਾ, ਇਹਦੀ ਜ਼ਮਾਨਤ ਜਿਹੜੀ ਆ ਹੋਣ ਦਿੱਤੀ ਗਈ ਆ, ਕੋਈ ਵਿਰੋਧ ਨਹੀਂ ਕੀਤਾ ਗਿਆ। ਕਿਉਂਕਿ ਨਰੈਣ ਸਿੰਘ ਚੌੜਾ ਉਹ ਵਿਅਕਤੀ ਆ ਜਿਹੜਾ ਪਾਕਿਸਤਾਨ ਦੀ ਜਿਹੜੀ ਏਜੰਸੀ ਆ I S I, ਉਹਦੇ ਹੱਥਾਂ ਦੇ ਵਿੱਚ ਖੇਡਦਾ ਵਾ ਤੇ ਸਾਡੇ ਦੇਸ਼ ਭਾਰਤ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਕਦੀ ਵੀ ਇਹਨੇ ਕਸਰ ਨਹੀਂ ਛੱਡੀ। ਇਹੋ ਜਿਹੇ ਬੰਦਿਆਂ ਦੀ ਅਸਲੀ ਥਾਂ ਜੇਲ੍ਹ ਆ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ।